31 ਦਸੰਬਰ ਅਤੇ 1 ਜਨਵਰੀ ਦਾ ਬੜਾ ਗੂੜ੍ਹਾ ਨਾਤਾ ਹੈ। ਇੱਕ ਅੰਤ ਹੈ ਤੇ ਇੱਕ ਆਰੰਭ ਹੈ। 31 ਦਸੰਬਰ ਸਾਲ ਦਾ ਆਖਰੀ ਦਿਨ ਤੇ 1 ਜਨਵਰੀ ਸਾਲ ਦਾ ਪਹਿਲਾ ਦਿਨ। ਇਸ ਨੂੰ ਅਸੀਂ ਖੁਸ਼ਾਮਦੀਦ ਕਹਿੰਦੇ ਹਾਂ 1 ਜਨਵਰੀ ਨੂੰ, 31 ਦਸੰਬਰ ਨੂੰ ਅਲਵਿਦਾ ਕਹਿੰਦੇ ਹਾਂ। ਤੇ ਮੈਂ ਸਭ ਨੂੰ ਇਸ ਵਰ੍ਹੇ ਦੀਆਂ ਸ਼ੁਭਕਾਮਨਾਵਾਂ ਦਿੰਦਿਆਂ ਹੋਇਆਂ ਇੱਛਾ ਕਰਦੀ ਹਾਂ ਕਿ ਇਸ ਵਰ੍ਹੇ ਤੁਸੀਂ ਸਭ ਪਿਛਲੇ ਵਰ੍ਹੇ ਦੀਆਂ ਹੋਈਆਂ ਭੁੱਲਾਂ ਨੂੰ ਭੁਲਾ ਕੇ ਨਵੇਂ ਵਰ੍ਹੇ, ਨਵੇਂ ਰਿਸ਼ਤੇ, ਨਵੀਂ ਜੀਵਨ ਜਾਚ ਸਿੱਖੋ। ਆਪਣੀ ਪ੍ਰਤਿਭਾ ਜਾਂ ਹੁਨਰ ਨੂੰ ਪਛਾਣ ਕੇ ਉਸ ਨੂੰ ਅਸੀਂ ਇੱਕ ਨਵਾਂ ਹੁਲਾਰਾ ਦਈਏ। ਆਪਣੀ ਜ਼ਿੰਦਗੀ ਨੂੰ ਅਨੁਸ਼ਾਸਨ 'ਚ ਢਾਲੀਏ। ਸਮੇਂ ਦੀ ਕਦਰ, ਸਹੀ ਖਾਣ ਪੀਣ, ਸਰੀਰਕ ਸਿਹਤ ਤੇ ਮਾਨਸਿਕ ਸਿਹਤ ਲਈ ਚੰਗੀ ਸੋਚ ਦਾ ਵਿਕਾਸ ਕਰੀਏ। ਚੰਗਾ ਸਾਹਿਤ ਪੜ੍ਹੀਏ, ਚੰਗੀਆਂ ਫਿਲਮਾਂ ਵੇਖੀਏ, ਚੰਗੇ ਗੀਤ ਸੁਣੀਏ ਤੇ ਆਪਣਾ ਮਨੋਰੰਜਨ ਕਰਦੇ ਕਰਦੇ ਆਪਣੇ ਸਾਰੇ ਕੰਮ ਕਰੀਏ। ਵਿਦਿਆਰਥੀਆਂ ਨੂੰ ਨਵਾਂ ਵਰ੍ਹਾ ਮੁਬਾਰਕ, ਨਵੀਂ ਜਮਾਤ 'ਚ ਪ੍ਰਵੇਸ਼ ਕਰਨਾ ਹੈ। ਕਿਸਾਨਾਂ ਨੂੰ ਨਵਾਂ ਵਰ੍ਹਾ ਮੁਬਾਰਕ, ਫਸਲਾਂ ਕੱਟ ਕੇ ਨਵੀਆਂ ਫਸਲਾਂ ਬੀਜਣੀਆਂ ਹਨ। ਨੌਕਰੀ ਪੇਸ਼ਾ ਲੋਕਾਂ ਨੂੰ ਨਵਾਂ ਵਰ੍ਹਾ ਮੁਬਾਰਕ, ਆਪਣੀ ਨੌਕਰੀ ਦਾ ਇੱਕ ਹੋਰ ਵਰ੍ਹਾ ਪੂਰਾ ਕਰ ਲਿਆ ਹੈ ਉਹਨਾਂ ਨੇ ਤੇ ਨਵੇਂ ਵਰ੍ਹੇ 'ਚ ਪ੍ਰਵੇਸ਼। ਘਰੇਲੂ ਸਵਾਣੀਆਂ ਨੂੰ ਪਿਛਲੇ ਵਰ੍ਹੇ ਆਪਣੇ ਪਰਿਵਾਰ ਲਈ ਜੋ ਰੀਝਾਂ ਚਾਵਾਂ ਨਾਲ ਪਾਲਣਾ ਕੀਤੀ ਸੀ, ਇਸ ਵਰ੍ਹੇ ਫਿਰ ਉਹਨਾਂ ਲਈ ਢੇਰ ਸਾਰੀਆਂ ਦੁਆਵਾਂ ਕਿ ਆਪਣੇ ਪਰਿਵਾਰ ਦੀ ਦੇਖ ਰੇਖ ਕਰਦੀਆਂ ਰਹਿਣ। ਵਿਗਿਆਨਕਾਂ, ਕਲਾਕਾਰਾਂ, ਸਾਹਿਤਕਾਰਾਂ, ਪ੍ਰਤਿਭਾਵਾਨ ਲੋਕਾਂ ਨੂੰ ਇਸ ਵਾਰ ਹੋਰ ਬਹੁਤ ਸਾਰੀਆਂ ਸਿਰਜਣਾਵਾਂ ਕਰਨ ਲਈ ਢੇਰ ਸਾਰੀਆਂ ਦੁਆਵਾਂ ਤੇ ਸ਼ੁਭ ਕਾਮਨਾਵਾਂ। ਕਿਰਤੀ ਕਿਸਾਨਾਂ, ਮਜ਼ਦੂਰਾਂ ਨੂੰ, ਸਭ ਨੂੰ ਆਪਣੇ ਆਪਣੇ ਕਿੱਤੇ ਨਾਲ ਜੁੜੇ ਰਹਿਣ ਲਈ, ਨਵੇਂ ਨਵੇਂ ਆਪਣੇ ਜੀਵਨ ਦੇ ਕਦਮ ਅੱਗੇ ਵਧਾਉਣ ਵਾਸਤੇ ਸ਼ੁਭ ਕਾਮਨਾਵਾਂ।